ਵੈਗਤ ਜੀ ਕਾ ਖਾਲਸਾ ਵੈਗਤ ਜੀ ਕੀ ਫਤਿਹ ਜੀ ਮੈਂ ਵੀ ਜੀ ਗਰਮੀਤ ਸਿੰਘ ਝਭਾਲ ਤੇ ਇਹ ਵੀਡੀਓ ਪਾਉਣ ਦਾ ਮਤਲਬ ਇਹ ਆ ਕਿ ਪਿਛਲੇ 14-15 ਸਾਲਾਂ ਤੋਂ ਲਗਾਤਾਰ ਮੈਂ ਪ੍ਰਚਾਰ ਕਰ ਰਿਹਾ ਵੀ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਪੀਣ ਵਾਲਾ ਪਾਣੀ ਨਹੀਂ ਮਿਲਣਾ ਤੁਹਾਨੂੰ ਨਹੀਂ ਮਿਲਣਾ ਨਹੀਂ ਮਿਲਣਾ ਪਰ ਅੱਗੋਂ ਜਵਾਬ ਮਿਲਦਾ ਇਹ ਗੁਰਾਂ ਤੇ ਨਾਂ ਤੇ ਵਸਦਾ ਜੀ ਪੰਜਾਬ ਇਹ ਬਾਬੇ ਨਾਨਕ ਦੀ ਧਰਤੀ ਇੱਥੋਂ ਪਾਣੀ ਥੋੜਾ ਮੁੱਕ ਸਕਦਾ ਮੁੱਕ ਨਹੀਂ ਸਕਦਾ ਮੁੱਕ ਗਿਆ ਵਾ ਗੁਰਦੁਆਰਿਆਂ ਚ ਵੀ ਮੋਟਰਾਂ ਜਿਹੜੀਆਂ ਉਹ 2 300 ਫੁੱਟ ਥੱਲੇ ਚੱਲਣ ਡੀਆਂ ਵਾ ਇਹ ਸਮਝੋ ਬਾਬੇ ਨਾਨਕ ਨੇ ਪਵਣ ਗੁਰੂ ਪਾਣੀ ਪਿਤਾ ਕਿਹਾ ਹੀ ਪਾਣੀ ਨੂੰ ਬਚਾਉਣ ਦੀ ਗੱਲ ਕਹੀ ਪਿਓ ਵਾਂਗ ਸੰਭਾਲਣ ਦੀ ਗੱਲ ਕਹੀ ਅਜੇ ਵੀ ਮੌਕਾ ਜੇ ਜਾਗ ਜੋ ਇੱਕ ਇੱਕ ਬੂੰਦ ਬਚਾ ਕੇ ਰੱਖੋ ਨਹੀਂ ਤਾਂ ਯਾਦ ਕਿਆਮਤ ਰੱਖੋ ਝੋਨੇ ਨਾਲ ਪਿਆਰ ਘਟਾਓ ਦਾਲਾਂ ਸਬਜ਼ੀਆਂ ਆਦਾਗਾਓ ਪਾਣੀ ਨਹੀਂ ਬਚਾਓਗੇ ਤਾਂ ਭੁੱਖ ਚ ਬਹੁਤ ਪਛਤਾਓਗੇ ਜਿਹੜੇ ਨਿਆਣਿਆਂ ਵਾਲੀ ਕੋਠੀਆਂ ਆਕਾਰਾਂ ਚੋਂ ਨਾ ਵੇਚ ਕੇ ਲੈਣੇ ਆ ਨਾ ਇੱਕ ਇਹ ਕੰਮ ਨਹੀਂ ਆਉਣੀ ਜਦੋਂ ਟੈਂਪਰੇਚਰ 52 53 ਆ ਤੇ ਪਾਣੀ ਨਾ ਆਇਆ ਪੰਜਾਬ ਬੰਜਰ ਹੋਣ ਵਾਲਾ ਜੇ ਜੇ ਸੰਭਲ ਸਕਦੇ ਜੇ ਸੰਭਲ ਜੋ ਜਿੰਨੂੰ ਇਹ ਸਹੀ ਲੱਗੇ ਗੱਲ ਲੱਗੇ ਸ਼ੇਰ ਕੁਦਰਤ ਦਿੱਤਾ ਅਸਾਨੂੰ ਉਸੇ ਨਿਰਮਲ ਪਾਣੀ ਅਸੀਂ ਬੇਸ਼ੁਕਰੇ ਬੰਦਿਆਂ ਨੇ ਕੀਮਤ ਜਾਣੀ ਕੀਤਾ ਨਿਤ ਖਰਾਬ ਨਾ ਘਟ ਪੀਣ ਨੂੰ ਰਹਿਣੀ ਰੱਬ ਦੇ ਨਾਲ ਦੁਸ਼ਮਣੀ ਸਾਨੂੰ ਮਹਿੰਗੀ ਪਾਣੀ